ਹੈ ਕਿ ਜੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨਨਕਾਣਾ ਸਾਹਿਬ ਉਹਨਾਂ ਦਾ ਜਨਮ ਹੈ, ਜੇ ਉਹਨੂੰ ਜਨਮ ਭੂਮੀ ਕਹੀਏ ਤੇ ਸੁਲਤਾਨਪੁਰ ਲੋਧੀ ਨੂੰ ਕਰਮ ਭੂਮੀ ਕਹੀਏ ਤਾਂ ਇਸ ਵਿੱਚ ਕੋਈ ਵੀ ਅਤਕਥਨੀ ਨਹੀਂ ਹੋਵੇਗੀ। ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਭਾਈਆ ਜੈ ਰਾਮ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਪਵਿੱਤਰ ਚਰਨ ਪਾਏ ਅਤੇ ਆਪਣੀ ਰਿਹਾਇਸ਼ ਇੱਥੇ ਹੀ ਰੱਖੀ ਸੀ। ਤੇ ਇੱਥੇ ਹੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਬੇਬੇ ਨਾਨਕੀ ਦੇ ਹੱਥਾਂ ਤੋਂ ਪ੍ਰਸ਼ਾਦਾ ਪਾਣੀ ਜਿਹੜਾ ਸੀ ਲੰਗਰ ਇੱਥੇ ਹੀ ਛਕਦੇ ਸਨ ਤੇ ਇਹੀ ਪਵਿੱਤਰ ਖੂਹੀ ਹੈ ਜਿਸ ਦਾ ਜਲ ਹੁਣ ਵੀ ਲੰਗਰ ਦੇ ਵਿੱਚ ਵਰਤਿਆ ਜਾਂਦਾ ਹੈ।
ਇਹਦੇ ਵਿੱਚੋਂ ਲੈ ਕੇ ਜਲ ਪਾਣੀ ਛਕਾਉਂਦੇ ਰਹੇ। ਬੇਬੇ ਨਾਨਕੀ ਦਾ ਘਰ ਸੀ, ਇਹਨਾਂ ਦੇ ਕੋਲ ਹੀ ਗੁਰੂ ਨਾਨਕ ਪਾਤਸ਼ਾਹ ਹੀ ਆਏ। ਇੱਥੋਂ ਹੀ ਆਪਣਾ ਜਲ ਲੈ ਕੇ ਉਸ ਟਾਈਮ ਦੇ ਮੌਜੂਦਾ ਕੋਈ ਹਜੇ ਵੀ ਤੁਸੀਂ ਇਹਦੇ ਦਰਸ਼ਨ ਕਰ ਸਕਦੇ ਆ। ਥੱਲੇ ਭੋਰਾ ਸਾਹਿਬ ਆ, ਉਹਨਾਂ ਦਾ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਕਮਰਾ ਸੀ ਜਿਨ੍ਹਾਂ ਵਿੱਚ ਰਿਹਾਇਸ਼ ਸੀ। ਉਸ ਕਮਰੇ ਦਾ ਥੜਾ ਹਜੇ ਵੀ ਮੌਜੂਦ ਹੈ ਜਿੱਥੇ ਬਾਬਾ ਸ਼੍ਰੀ ਚੰਦ ਤੇ ਬਾਬਾ ਲక్ష్ਮੀ ਦਾਸ ਦਾ ਜਨਮ ਸਥਾਨ ਦਾ। ਤਾਂ ਆਪਾਂ ਬਾਬਾ ਸ਼੍ਰੀ ਚੰਦ ਜੀ ਦੇ ਤੇ ਬਾਬਾ ਲక్ష్ਮੀ ਦਾਸ ਜੀ ਦੇ ਦਰਸ਼ਨ ਦਿਦਾਰੇ ਆਪਣੇ ਮਨ ਵਿੱਚ ਧਿਆ ਕੇ ਇਹ ਕਹਿੰਦੇ ਆ ਕਿ ਅਸੀਂ ਧੰਨ ਹੋ ਜਾਂਦੇ ਹਾਂ।
ਆਪ ਜਿਸ ਪਾਵਨ ਪਵਿੱਤਰ ਸਥਾਨ Gurdwara Guru Ka Bagh ਵਿਖੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਸਥਾਨ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਜੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨਨਕਾਣਾ ਸਾਹਿਬ ਉਹਨਾਂ ਦਾ ਜਨਮ ਹੈ, ਜੇ ਉਹਨੂੰ ਜਨਮ ਭੂਮੀ ਕਹੀਏ ਤੇ ਸੁਲਤਾਨਪੁਰ ਲੋਧੀ ਨੂੰ ਕਰਮ ਭੂਮੀ ਕਹੀਏ ਤਾਂ ਇਸ ਵਿੱਚ ਕੋਈ ਵੀ ਅਤਕਥਨੀ ਨਹੀਂ ਹੋਵੇਗੀ। ਇਹ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ।
ਤੇ ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਭਾਈਆ ਜੈ ਰਾਮ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਪਵਿੱਤਰ ਚਰਨ ਪਾਏ ਅਤੇ ਆਪਣੀ ਰਿਹਾਇਸ਼ ਇੱਥੇ ਹੀ ਰੱਖੀ ਸੀ। ਤੇ ਇਸ ਸਥਾਨ ਤੇ ਹੀ ਉਹਨਾਂ ਨੇ ਆਪਣੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਜੀ ਨੇ ਅਵਤਾਰ ਧਾਰਿਆ। ਤੇ ਇੱਥੇ ਹੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਬੇਬੇ ਨਾਨਕੀ ਦੇ ਹੱਥਾਂ ਤੋਂ ਪ੍ਰਸ਼ਾਦਾ ਪਾਣੀ ਜਿਹੜਾ ਸੀ ਲੰਗਰ ਇੱਥੇ ਹੀ ਛਕਦੇ ਸਨ। ਤੇ ਇਹੀ ਪਵਿੱਤਰ ਖੂਹੀ ਹੈ ਜਿਸ ਦਾ ਜਲ ਹੁਣ ਵੀ ਲੰਗਰ ਦੇ ਵਿੱਚ ਵਰਤਿਆ ਜਾਂਦਾ ਹੈ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਇੱਥੋਂ ਹਰ ਰੋਜ਼ ਆਪਣੀ ਕਾਰ ਵਿਹਾਰ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠਦੇ ਹਨ ਤੇ ਗੁਰਦੁਆਰਾ ਬੇਰ ਸਾਹਿਬ ਉੱਥੇ ਜਾਂਦੇ ਤੇ ਵੇਈ ਨਦੀ ਵਿੱਚ ਇਸ਼ਨਾਨ ਕਰਨ ਤੋਂ ਉਪਰੰਤ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜਦੇ ਹਨ। ਤੇ ਉਹ ਕਾਫੀ ਸਮਾਂ ਬਿਤਾਉਣ ਤੋਂ ਬਾਅਦ ਫਿਰ ਉਹ ਆਪਣੀ ਮੋਦੇਖਾਨੀ ਦੇ ਕਾਰ ਤੇ ਉਸ ਤੋਂ ਉਪਰੰਤ ਸ਼ਾਮ ਨੂੰ ਇਸੇ ਹੀ ਸਥਾਨ ਤੇ ਆਉਂਦੇ। ਇਹ ਕਾਰ ਵਿਹਾਰ ਹਰ ਰੋਜ਼ ਚੱਲਦੀ। ਇੱਕ ਦਿਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜੋ ਇੱਥੋਂ ਇਸ਼ਨਾਨ ਕਰਨ ਜਾਂਦੇ ਹਨ ਵੇਈ ਨਦੀ ਦੇ ਵਿੱਚ ਅਤੇ ਤਿੰਨ ਦਿਨ ਅਲੋਪ ਰਹਿੰਦੇ ਹਨ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਤੇ ਪਰਮਾਤਮਾ ਅਕਾਲ ਪੁਰਖ ਨੇ ਉਹਨਾਂ ਨੂੰ ਕਿਰਪਾ ਕੀਤੀ, ਕਹਿੰਦੇ ਕਿ ਮੇਰਾ ਨਾਮ ਗੁਰ ਪਾਰਬ੍ਰਹਮ ਪਰਮੇਸ਼ਰ, ਤੇਰਾ ਨਾਮ ਗੁਰ ਪਰਮੇਸ਼ਰ। ਤੇ ਉਹਨਾਂ ਤੇ ਕਿਰਪਾ ਕਰਕੇ ਉਹਨਾਂ ਨੂੰ ਇਸ ਸੰਸਾਰ ਦੇ ਉੱਪਰ ਘੱਲਿਆ ਕਿ ਆ ਨਾਮ ਦਾ ਬਾਟਾ ਆਪ ਵੀ ਛਕ ਨਾਨਕ ਤੇ ਇਸ ਜਗਤ ਜਲੰਦੇ ਨੂੰ ਵੀ ਵਰਤਾ। ਤੇ ਉਤੋਂ ਫਿਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਸੰਤ ਘਾਟ ਵਿਖੇ ਸਥਾਨ ਤੋਂ ਪ੍ਰਗਟ ਹੁੰਦੇ ਹਨ ਤੇ ਸਭ ਤੋਂ ਪਹਿਲਾਂ ਧੁਰ ਕੀ ਬਾਣੀ ਦੀ ਸ਼ੁਰੂਆਤ ਵੀ ਇਸ ਸੁਲਤਾਨਪੁਰ ਦੀ ਧਰਤੀ ਤੋਂ ਹੀ ਆਰੰਭ ਹੁੰਦੀ ਹੈ ਕਿ ਸੰਤ ਘਾਟ ਤੋਂ ਬਾਹਰ ਆਣ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮੂਲ ਮੰਤਰ ਦਾ ਉਚਾਰਨ ਕਰਦੇ ਹਨ। ਤੇ ਮੂਲ ਮੰਤਰ ਦੇ ਉਚਾਰਨ ਤੋਂ ਬਾਅਦ ਫਿਰ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਉਦਾਸੀਆਂ ਸ਼ੁਰੂ ਹੁੰਦੀਆਂ ਹਨ। ਤੇ ਉਸ ਤੋਂ ਬਾਅਦ ਸਾਰੇ ਹੀ ਜਗਤ ਜਲੰਧਰ ਨੂੰ ਠਾਰਨ ਤੋਂ ਬਾਅਦ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਉਮਰ ਦੇ ਅਖੀਰਲੇ ਅਠਾਰਾਂ ਸਾਲ ਕਰਤਾਰਪੁਰ ਦੀ ਧਰਤੀ ਦੇ ਉੱਤੇ ਬਿਤਾਏ। ਉੱਥੇ ਉਹਨਾਂ ਨੇ ਨਾਮ ਜਪੋ, ਵੰਡ ਕੇ ਛਕੋ ਦਾ ਜਿਹੜਾ ਸਿਧਾਂਤ ਹੈ, ਕਿਰਤ ਕਰੋ ਤੇ ਵੰਡ ਕੇ ਛਕੋ ਦਾ ਸਿਧਾਂਤ ਦਿੱਤਾ। ਤੇ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਜੋਤੀ ਜੋਤ ਸਮਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਆਪਾਂ ਖੂਹੀ ਦੇ ਦਰਸ਼ਨ ਕਰਦੇ ਹਾਂ।
ਇਹਦੇ ਵਿੱਚੋਂ ਲੈ ਕੇ ਜਲ ਪਾਣੀ ਛਕਾਉਂਦੇ ਰਹੇ। ਬੇਬੇ ਨਾਨਕੀ ਦਾ ਘਰ ਸੀ, ਇਹਨਾਂ ਦੇ ਕੋਲ ਹੀ ਗੁਰੂ ਨਾਨਕ ਪਾਤਸ਼ਾਹ ਹੀ ਆਏ, ਇੱਥੋਂ ਹੀ ਆਪਣਾ ਜਲ ਲੈ ਕੇ ਉਸ ਟਾਈਮ ਦੇ ਮੌਜੂਦਾ ਖੂਹੀ ਹਜੇ ਵੀ ਤੁਸੀਂ ਇਹਦੇ ਦਰਸ਼ਨ ਕਰ ਸਕਦੇ ਆ ਤੇ ਆਪਣਾ ਲੰਗਰ ਪਾਣੀ ਛਕ ਛਕਦੇ ਸੀਗੇ। ਤੇ ਉਦੋਂ ਬਾਅਦ ਇਹਨਾਂ ਦਾ ਇਹੋ ਹੀ ਘਰ ਵਾ ਤੇ ਤੁਸੀਂ ਅੰਦਰ ਜਾ ਕੇ ਦਰਸ਼ਨ ਕਰ ਸਕਦੇ ਆ ਗੁਰਦੁਆਰਾ ਸਾਹਿਬ ਦੇ। ਤੇ ਥੱਲੇ ਭੋਰਾ ਸਾਹਿਬ ਆ, ਉਹਨਾਂ ਦਾ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਕਮਰਾ ਸੀ ਜਿਨ੍ਹਾਂ ਵਿੱਚ ਰਿਹਾਇਸ਼ ਸੀ। ਉਸ ਕਮਰੇ ਦਾ ਥੜਾ ਹਜੇ ਵੀ ਮੌਜੂਦ ਹੈ, ਜਿੱਥੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਕਸ਼ਮੀ ਦਾਸ ਦਾ ਜਨਮ ਸਥਾਨ ਦਾ ਥਾਂ ਨੂੰ ਕਵਰ ਕਰਕੇ ਰੱਖਿਆ ਗਿਆ ਵਾ ਕਿ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਹੁੰਦੇ ਰਹਿਣ। ਤੇ ਸਾਨੂੰ ਉਹ ਖੁਦਾਈ ਜਦੋਂ ਕੀਤੀ ਸੀ ਤੇ ਉਸ ਵੇਲੇ ਉਹ ਥੜਾ ਮਿਲਿਆ ਸੀ, ਇਸ ਕਰਕੇ ਉਸ ਦੀ ਯਾਦ ਨੂੰ ਕਾਇਮ ਰੱਖਦਿਆਂ ਉਹਨੂੰ ਕਵਰ ਕਰਕੇ ਰੱਖਿਆ ਹੋਇਆ ਵਾ ਕਿ ਸੰਗਤਾਂ ਆਣ ਕੇ ਉਸ ਚੀਜ਼ ਨੂੰ ਦਰਸ਼ਨ ਕਰਨ। ਤਾਂ ਆਪਾਂ ਬਾਬਾ ਸ਼੍ਰੀ ਚੰਦ ਜੀ ਦੇ ਤੇ ਬਾਬਾ ਲਕਸ਼ਮੀ ਦਾਸ ਜੀ ਦੇ ਦਰਸ਼ਨ ਦੀਦਾਰੇ ਆਪਣੇ ਮਨ ਵਿੱਚ ਧਿਆ ਕੇ ਇਹ ਕਹਿੰਦੇ ਆ ਕਿ ਅਸੀਂ ਧੰਨ ਹੋ ਜਾਂਦੇ ਆ।
ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਕਿਵੇਂ ਦੀਆਂ ਤਿਆਰੀਆਂ?
ਇੱਥੇ ਵਾਹਿਗੁਰੂ ਜੀ ਬਹੁਤ ਜ਼ਿਆਦਾ ਗੁਰੂ ਨਾਨਕ ਪਾਤਸ਼ਾਹ ਦੇ ਆਪਾਂ ਸ਼ੁਰੂ ਤੋਂ ਹੀ ਮਨਾਉਂਦੇ ਆਏ ਆ। ਜਦੋਂ ਦਾ ਮੂਲ ਮੰਤਰ ਆਪਾਂ ਨੂੰ ਗੁਰੂ ਮਹਾਰਾਜ ਨੇ ਦਿੱਤਾ ਵਾ, ਉਸ ਤੋਂ ਹੀ ਸਿੱਖਿਆ ਮਿਲੀ ਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਗੁਣ ਖਾਣੇ ਗੁਣ ਗਾਏ ਆ ਅਸੀਂ ਗੁਰੂ ਮਹਾਰਾਜ ਦੇ। ਤੇ ਤੇਰਾਂ ਤੇਰਾਂ ਸਾਂਝੀ ਵਾਰਨਾਂ ਦਾ ਇੱਥੋਂ ਹੀ ਕੰਮ ਸ਼ੁਰੂ ਹੋ ਕੇ ਚੌਂ ਵਰਨਾਂ ਨੂੰ ਰੱਖ ਕੇ ਤਾਂ ਹੀ ਬਾਣੀ ਦੀ ਚਾਰਨਾ ਹੋਈ ਤੇ ਅਸੀਂ ਉਹਦਾ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ। ਤੇ ਮੇਲੇ ਦਾ ਸਾਨੂੰ ਹਰ ਸਾਲ ਹੀ ਬਹੁਤ ਚਾਅ ਹੁੰਦਾ। ਤਿਆਰੀਆਂ ਹੁਣ ਵੀ ਸ਼ੁਰੂ ਤੋਂ ਹੀ ਮਹੀਨਾ ਮਹੀਨਾ ਦੋ ਮਹੀਨੇ ਪਹਿਲਾਂ ਹੀ ਸੰਗਤਾਂ ਇਸ ਬੰਨੇ ਆ ਜਾਂਦੀਆਂ ਵਾ ਤੇ ਘਰ ਘਰ ਗੁਰੂ ਮਹਾਰਾਜ ਦੇ ਗੁਣ ਗਾਉਂਦੇ ਆ ਤੇ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਸੀ ਇਸ ਖੁਸ਼ੀ ਮਿਲਦੀ ਆ ਤੇ ਸੰਗਤਾਂ ਨਿਹਾਲ ਹੁੰਦੀਆਂ ਵਾ ਇੱਥੇ ਆਣ ਕੇ।